ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਆਵਾਜ਼ ਦੇ ਨਾਲ, ਇਸ ਸ਼ਬਦ ਦੇ ਨਾਲ ਜਿਹੜਾ ਆ ਅੱਜ ਜ਼ਿਲ੍ਹਾ ਪਠਾਨਕੋਟ ਦੀ ਧਰਤੀ ਜਿਹੜੀ ਆ, ਆਕਾਸ਼ ਜਿਹੜਾ ਆ ਉਹ ਗੂੰਜਦਾ ਪਿਆ ਤੇ ਨਗਰ ਕੀਰਤਨ ਜਿਹੜਾ ਆ ਉਹ ਅੱਜ ਨਿਕਲ ਕੇ ਤੇ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ, ਲੋਕਾਂ ਦੇ ਦਰਸ਼ਨ ਦੀਦਾਰੇ ਕਰਾਉਂਦਾ ਹੋਇਆ ਅੱਜ ਨਗਰ ਕੀਰਤਨ ਜਾ ਰਿਹਾ ਹੈ। Nagar kirtan ਲੈ ਕੇ ਜਥੇਬੰਦੀਆਂ ਜਿਹੜੀਆਂ ਜਾ ਰਹੀਆਂ, ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਜਨਾਬ, ਕਿੱਥੋਂ ਨਗਰ ਕੀਰਤਨ ਨਿਕਲਿਆ ਔਰ ਕਿਸ ਸੰਬੰਧ ਦੇ ਵਿੱਚ?
ਇਹ ਗੁਰੂ ਗੋਬਿੰਦ ਸਿੰਘ ਅਵਤਾਰ ਪੁਰਬ ਦੇ ਕਰਕੇ ਅਨੂਪ ਸ਼ਹਿਰ ਤੋਂ ਨਿਕਲਦਾ, ਇਹਨੂੰ 29 ਸਾਲ ਹੋ ਗਏ ਆ। ਇਲਾਕੇ ਦੀ ਸਹਿਯੋਗ ਨਾਲ ਬੜੀ ਹੁੰਮ ਹੁਮਾ ਕੇ ਹਰ ਸੰਗਤ ਆਉਂਦੀ ਆ। ਅਵਤਾਰ ਪੁਰਬ 6 ਤਰੀਕ ਨੂੰ ਆ, ਉਹਦੇ ਸੰਬੰਧ ਚ ਗੇਤਾ 2 ਤਰੀਕ ਨੂੰ ਹਰ ਸਾਲ ਕੱਢਿਆ ਜਾਂਦਾ। ਧੰਨਵਾਦ ਸੰਗਤ ਦਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਮਹਾਰਾਜ ਕਲਯੁਗ ਦੇ ਅਵਤਾਰ ਗੁਰੂ ਨਾਨਕ ਦੇਵ ਜੀ, ਉਹੀ ਜੋਤ ਦਸਵੀਂ ਜੋਤ ਗੁਰੂ ਗੋਬਿੰਦ ਸਿੰਘ ਹੋਏ ਆ, ਉਹਦੀ ਜੋਤ ਜਿਹੜੀ ਆ ਉਹਦੀ ਬੜੀ ਨਿਆਰੀ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਇਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਜਾਂਦਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੂਹ ਸੰਗਤਾਂ ਨੂੰ ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਹਾੜੇ ਤੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸੋ ਹੁਣ ਜੋ ਪਿੰਡ ਅਨੂਪ ਸ਼ਹਿਰ ਤੋਂ ਲੈ ਕੇ ਜੋ ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਹੋਇਆ, ਜੋ ਕਿ ਨਗਰ ਕੀਰਤਨ 2 ਜਨਵਰੀ ਨੂੰ ਹਰ ਸਾਲ ਕੱਢਿਆ ਜਾਂਦਾ ਹੈ। 29 ਸਾਲ ਹੋ ਗਏ ਨੇ ਸਾਨੂੰ ਨਗਰ ਕੀਰਤਨ ਕਰਦਿਆਂ ਔਰ 359ਵਾਂ ਦਿਨ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਇਸ ਸੰਬੰਧ ਵਿੱਚ ਪਿੰਡ ਅਨੂਪ ਸ਼ਹਿਰ ਤੋਂ ਲੈ ਕੇ ਪਿੰਡ ਨੰਗਲ, ਕੋਠਿਆਂ, ਸੋਹੜਾ, ਕੋਠੀ, ਸੁਲਤਾਨਪੁਰ, ਤਰਗੜ,
ਲਗਭਗ ਕਿੰਨੇ ਕੁ ਪਿੰਡ ਕਵਰ ਕਰਦੇ?
12 ਪਿੰਡ ਕਵਰ ਕਰਦੇ ਆ ਜੀ।
12 ਪਿੰਡਾਂ ਦੇ ਵਿੱਚ, 12 ਪਿੰਡਾਂ ਦੇ ਵਿੱਚੋਂ ਇਹ ਨਗਰ ਕੀਰਤਨ ਹੁੰਦਾ ਹੋਇਆ ਆਪਣੇ ਸਥਾਨ ਗੁਰਦੁਆਰਾ ਬਾੜ ਸਾਹਿਬ
ਗੁਰਦੁਆਰਾ ਸਾਹਿਬ ਅਨੂਪ ਸਾਹਿਬ ਵਿਖੇ।
ਅਨੂਪ ਸ਼ਹਿਰ ਵਿਖੇ।
ਹਾਂਜੀ, ਅਨੂਪ ਸ਼ਹਿਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ nagar kirtan ਜਾਂਦਾ ਆ ਤੇ ਸੰਗਤ ਨੂੰ ਜਿਹੜੀਆਂ ਪਿੰਡਾਂ ਪਿੰਡਾਂ ਦੇ ਸੰਗਤ ਨੂੰ ਜਿਹੜਾ ਉਹ ਵੀ ਦਰਸ਼ਨ ਦੀਦਾਰੇ ਹੁੰਦੇ ਆ, ਮਾਲਕ ਦੇ ਹੁੰਦੇ ਆ, ਉਹਨਾਂ ਦੇ ਨਾਮ ਸਿਮਰਨ ਕਰਦੇ ਆ।
ਅਨੂਪ ਸ਼ਹਿਰ।
ਤੇ ਇੱਥੇ ਨਿਹੰਗ ਜਥੇਬੰਦੀਆਂ ਜਿਹੜੀਆਂ ਆ ਉਹ ਵੀ ਜਿਹੜੇ ਆਪਣੇ ਕਰਤੱਵ ਜਿਹੜੀਆਂ ਉਹ ਵੀ ਦਿਖਾਉਂਦੀਆਂ ਨਜ਼ਰ ਆਉਂਦੀਆਂ ਵੀ ਕਿੰਨੀ ਕੁ ਜਨਤਾ ਜਿਹੜੀ ਆ nagar kirtan ਦੇ ਨਾਲ ਹੁੰਦੀ ਆ, ਕਿਉਂਕਿ ਅੱਜ ਇਹ ਦੱਸਿਆ ਵੀ ਵਾਹਵਾ ਦੇਰ ਹੋ ਗਈ, ਵਾਹਵਾ ਵਰ੍ਹੇ ਹੋ ਗਏ ਆ nagar kirtan ਕਰਦੇ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਮੁੱਚੀਆਂ ਹੀ ਸਾਧ ਸੰਗਤਾਂ ਨੂੰ ਧੰਨ ਧੰਨ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਔਰ ਇਹ ਪਿਛਲੇ 29 ਸਾਲਾਂ ਤੋਂ ਜਿਹੜਾ ਮਤਲਬ ਕਿ nagar kirtan ਕੱਢਦੇ ਆ ਰਹੇ ਹਾਂ ਔਰ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ nagar kirtan ਕੱਢਿਆ ਜਾਂਦਾ ਹੈ ਔਰ ਭਰਵਾਂ ਹੁੰਗਾਰਾ ਸੰਗਤਾਂ ਦਾ ਮਿਲਦਾ ਹੈ। ਇਸ nagar kirtan ਦੇ ਵਿੱਚ ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਸਮੂਲੀਅਤ ਕਰਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਹਨ ਔਰ ਦਿਨ ਪ੍ਰਤੀ ਦਿਨ ਹਰ ਸਾਲ ਸੰਗਤਾਂ ਦਾ ਰੁਝਾਨ ਵੱਧਦਾ ਹੀ ਆ ਤੇ ਬਹੁਤ ਵਧੀਆ ਇੱਕ ਉਪਰਾਲਾ ਅਨੂਪ ਸ਼ਹਿਰ ਦੀਆਂ ਸੰਗਤਾਂ ਦਾ ਵੀ ਤੇ ਕਮੇਟੀ ਦਾ, ਪ੍ਰਬੰਧਕ ਕਮੇਟੀ ਦਾ, ਜਿਹੜਾ ਕਿ ਇਹ nagar kirtan ਪਹਿਲਾਂ ਸਟਾਰਟ ਕੀਤਾ, ਹੌਲੀ ਹੌਲੀ ਦਿਨ ਪ੍ਰਤੀ ਦਿਨ ਮਤਲਬ ਕਿ ਸੰਗਤਾਂ ਦਾ ਵਾਧਾ ਹੀ ਹੋਇਆ ਹੈ।
ਆਪਾਂ ਨਾਲ ਨਾਲ ਚੱਲਦੇ ਜਾਂਦੇ
ਔਰ ਦਸ਼ਮ ਪਿਤਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਰੀਆਂ ਸੰਗਤਾਂ ਦਰਸ਼ਨ ਦੀਦਾਰੇ ਔਰ ਗੁਰਪੁਰਬ ਨੂੰ ਮਨਾਉਂਦੇ ਹੋਏ ਅੱਜ ਦਾ ਜਿਹੜਾ 2 ਤਰੀਕ ਦਾ nagar kirtan ਹੈ, ਮਤਲਬ ਕਿ ਹਰ ਸਾਲ 2 ਤਰੀਕ ਹੀ nagar kirtan ਕੱਢਿਆ ਜਾਂਦਾ। ਇਹਦੀ ਜਿਹੜੀ ਡੇਟ ਹੈ ਉਹ 2 ਤਰੀਕ ਹੀ ਫਿਕਸ ਕੀਤੀ ਗਈ ਹੈ ਔਰ ਜਿੰਨੇ ਵੀ ਨਗਰਾਂ ਤੋਂ, ਵੱਖ-ਵੱਖ ਨਗਰਾਂ ਤੋਂ ਹੁੰਦੇ ਹੋਵੇ ਮਤਲਬ ਕਿ ਆ ਰਹੇ ਹਾਂ ਔਰ ਸੰਗਤਾਂ ਬਹੁਤ ਹੀ ਸਹਿਯੋਗ, ਲੰਗਰਾਂ ਪ੍ਰਤੀ ਵੀ ਸ਼ਰਧਾਵਾਨ, ਜਿੰਨੀਆਂ ਵੀ ਮਤਲਬ ਕਿ ਭਾਵਨਾਵਾਂ ਜੁੜੀਆਂ ਹੋਈਆਂ ਹਨ, ਲੋਕੀ ਬਹੁਤ ਸੇਵਾ ਸਤਿਕਾਰ, ਮਾਨ ਸਤਿਕਾਰ ਗੁਰੂ ਸਾਹਿਬ ਦਾ ਕਰ ਰਹੇ ਹਨ। ਔਰ
ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਜਾ ਕੇ ਸਮਾਪਤੀ ਕੀਤੀ ਜਾਏਗੀ, ਉੱਥੇ ਪਾਠ ਭੋਗ ਪਾਏ ਜਾਣਗੇ।
ਹਾਂਜੀ, ਅਨੂਪ ਸ਼ਹਿਰ ਵਿਖੇ ਹੀ nagar kirtan ਦੀ ਜਿਹੜੀ ਆ ਸਮਾਪਤੀ ਹੋਊਗੀ। 3 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਰਖਵਾਏ ਜਾਣਗੇ ਔਰ ਮਤਲਬ ਕਿ 5 ਤਰੀਕ ਨੂੰ ਜਿਹੜੇ ਭੋਗ ਪਾਏ ਜਾਣਗੇ। ਮਤਲਬ ਕਿ ਗੁਰਪੁਰਬ ਵਾਲੇ ਵੀ ਦਿਨ 5 ਤਰੀਕ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪੂਰੇ ਵਰਲਡ ਲੈਵਲ ਤੇ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਔਰ 5 ਤਰੀਕ ਨੂੰ ਮਤਲਬ ਕਿ ਭੋਗ ਪਾਏ ਜਾਣਗੇ 5 ਤਰੀਕ ਨੂੰ।
ਬਾਬਾ ਜੀ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਨਗਰ ਵਾਸੀਆਂ ਨੂੰ, ਸਮੂਹ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ nagar kirtan?
ਹਾਂਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਮੂਹ ਸੰਗਤਾਂ ਦਾ ਜੋ ਇੰਨੇ ਲੱਖ ਵਿੱਚ ਸੰਗਤਾਂ ਜੁੜ ਕੇ ਬੈਠੀਆਂ ਹਨ, ਗੁਰੂ ਕਾ ਲੰਗਰ ਤਿਆਰ ਕਰ ਰਹੇ ਹਨ, ਹੋਰ ਸੇਵਾ ਕਰ ਰਹੇ ਸੰਗਤਾਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤਾਂ ਦਾ। ਸੋ ਆਓ ਆਉਂਦੇ ਸਾਲ ਤੱਕ ਹਰ ਪ੍ਰੋਗਰਾਮ ਕਰਦੇ ਰਵਾਂਗੇ। ਸਾਥ ਹੀ ਦਿੰਦੇ ਸੰਗਤਾਂ ਸਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ nagar kirtan ਆ ਜਿਹੜਾ ਅਨੂਪ ਸ਼ਹਿਰ ਤੋਂ ਤੇ ਹੋਰ 12 ਪਿੰਡਾਂ ਤੋਂ ਨਿਕਲਦਾ ਹੋਇਆ ਗੁਰਦੁਆਰਾ ਸ਼੍ਰੀ ਅਨੂਪ ਸਾਹਿਬ ਦੇ ਵਿੱਚ, ਜਿਹੜਾ ਅਨੂਪ ਸ਼ਹਿਰ ਪਿੰਡ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੇ ਜਾ ਕੇ ਜਿਹਦੀ ਸਮਾਪਤੀ ਕੀਤੀ ਜਾਏਗੀ, ਉੱਥੇ ਭੋਗ ਪਾਏ ਜਾਣਗੇ ਤੇ ਲੰਗਰ ਦਾ ਵੀ ਪ੍ਰਬੰਧ ਕੀਤਾ।
ਹਾਂਜੀ, ਲੰਗਰ ਦਾ ਉਸ ਵਰਤੇਗਾ ਗੁਰੂ ਕਾ ਲੰਗਰ।
ਠੀਕ ਹੈ ਜੀ। ਤੇ ਸਾਡੇ ਨਾਲ ਹੋਰ ਵੀ ਸੰਗਤ ਖੜੀ ਆ। ਬਾਬਾ ਜੀ, ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਅੱਜ ਤੁਸੀਂ ਵੀ ਇਹ ਜਿਹੜੇ ਚਾਲੇ ਪਾਏ ਹੋਏ ਨਾਲ?
ਅੱਜ ਬੜਾ ਵੱਡਾ ਦਿਨ ਆ ਜੀ।
ਨਾਲ ਨਾਲ ਚੱਲੀ ਜਾਓ, ਚੱਲੀ ਜਾਓ ਨਾਲ ਨਾਲ।
ਅੱਜ ਅਨੂਪਸਰ ਪਿੰਡ ਤੋਂ ਹੋ ਗਏ ਸਹੋੜਾ, ਸੁਲਤਾਨਪੁਰ, ਖਰਗੜ, ਅਨੂਪ ਸਾਹਿਬ ਤੋਂ ਹੋ ਕੇ ਆਪਾਂ ਭੋਏ ਤੋਂ ਗੋਬਿੰਦ ਸਾਹਿਬ ਤੋਂ ਹੋ ਕੇ ਫਿਰ ਅਨੂਪ ਸਾਹਿਬ ਆਵਾਂਗੇ ਜੀ। ਹਾਂਜੀ।
ਤੇ ਇਹ ਨਗਰ ਕੀਰਤਨ ਦੀਆਂ ਤਸਵੀਰਾਂ ਨੇ ਜਿਹੜੀਆਂ ਅੱਜ ਤੁਹਾਡੇ ਨਾਲ ਆਪਾਂ MH Punjab ਦੇ ਉੱਤੇ ਜਿਹੜੀਆਂ ਸਾਂਝੀਆਂ ਕਰਦੇ ਪਏ ਆ, ਜਿੱਥੇ ਸੰਗਤ ਜਿਹੜੇ ਆ ਬੜੇ ਚਾਵਾਂ ਦੇ ਨਾਲ ਤੇ ਬੜੀ ਸ਼ਰਧਾ ਦੇ ਨਾਲ ਜਿਹੜਾ ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਭਾਗ ਲੈ ਰਹੀਆਂ ਆ, ਉੱਥੇ ਹੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੇ ਜਿਹੜੇ ਆ ਜੈਕਾਰੇ ਜਿਹੜੇ ਆ ਉਹ ਬੋਲਦੀਆਂ ਪਈਆਂ। ਤਸਵੀਰਾਂ ਜਿਹੜੀਆਂ ਆ ਉਹ ਇੱਕ ਵਾਰ ਦੋ ਵਾਰ ਤੋਂ ਜਿਹੜੀਆਂ ਆ ਜ਼ਰੂਰ ਸਾਂਝੀਆਂ ਕਰਵਾਏ ਨੇ ਆ ਅੱਜ ਦੇ ਨਗਰ ਕੀਰਤਨ ਦੀਆਂ।